Dharamkot ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚੌਂਕ ਦੇ ਵਿੱਚ, ਲੋਹਗੜ ਚੌਂਕ ਦੇ ਵਿੱਚ ਖੜੇ ਆ, ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਬਲਾਕ ਸੰਮਤੀ ਦੀਆਂ ਵੋਟਾਂ ਆ ਗਈਆਂ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਆ।
ਬਸ ਠੀਕ ਹੈ ਜੀ।
ਕਿਹਨੂੰ ਪਾਉਣੀ ਫਿਰ?
ਵੋਟ ਤਾਂ ਹੁਣ ਇਹ ਸਾਡਾ ਮਨ ਹੀ ਕਹਿੰਦਾ ਕਿਹਨੂੰ ਪਾਉਣੀ ਹੈ।
ਹੈਂ?
ਵੋਟ ਪਾ ਦਾਂਗੇ।
ਕਿਹਨੂੰ ਬਣੇ, ਆਮ ਆਦਮੀ ਪਾਰਟੀ ਕਿ ਕਾਂਗਰਸ ਨੂੰ ਜਾਂ ਹੋਰ ਕੋਈ? ਤੁਹਾਡਾ ਕਿਹੜਾ ਪਿੰਡ ਆ?
ਮੇਰਾ ਬੱਡੂਵਾਲਾ ਜੀ।
ਬੱਡੂ ਵਾਲਾ। ਬੱਡੂ ਵਾਲੇ ਦੇ ਵਿੱਚ ਕਿਹਦਾ ਜ਼ਿਆਦਾ ਜ਼ੋਰ ਆ?
ਜ਼ਿਆਦਾ ਜ਼ੋਰ ਤਾਂ ਹੁਣ ਦੋਵਾਂ ਪਾਰਟੀਆਂ ਦਾ, ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ।
ਅੱਛਾ, ਤੁਹਾਨੂੰ ਕਿਹਦਾ ਲੱਗਦਾ?
ਆਮ ਆਦਮੀ ਪਾਰਟੀ ਦਾ ਜ਼ਿਆਦਾ ਲੱਗਦਾ।
ਅੱਛਾ, ਠੀਕ ਆ ਜੀ, ਧੰਨਵਾਦ।
ਧੰਨਵਾਦ।
ਕੀ ਹਾਲ ਆ?
ਠੀਕ ਹੈ ਜੀ।
ਵੋਟ ਕਿਹਨੂੰ ਪਾਉਣੀ ਆ?
ਵੋਟ ਜਿਹਨੂੰ ਜੀ ਕਰਾ ਪਾ ਦਾਂਗੇ।
ਨਹੀਂ, ਤਾਂ ਵੀ ਕਿਹਦਾ ਜ਼ੋਰ ਆ?
ਹਜੇ ਤਾਂ ਕੋਈ ਪਤਾ ਨਹੀਂ।
ਕਿਹੜੀ ਪਾਰਟੀ ਦਾ?
ਕੋਈ ਕੰਮ ਹੀ ਨਹੀਂ ਸਾਡਾ ਤਾਂ ਬਣਦਾ ਜੀ, ਕੀ ਕਰੀਏ?
ਉਹ ਅੱਛਾ।
ਕਿਹਨੂੰ ਕੀ ਕਹੀਏ ਜੀ?
ਠੀਕ ਆ। ਵੋਟਾਂ ਆ ਰਹੀਆਂ, ਕਿਹਨੂੰ ਪਾਓਗੇ?
ਕਿਸੇ ਨੂੰ ਆਪਣੀ ਵੋਟ ਹੀ ਨਹੀਂ ਪੈਣੀ, ਧਰਮਕੋਟ 'ਚ ਰਹਿੰਦੇ ਆਪਾਂ।
ਅੱਛਾ, ਜ਼ਿਲ੍ਹਾ ਪਰਿਸ਼ਦ ਆ।
ਨਾ ਆਪਾਂ।
ਕਿਹਦੇ ਚਾਂਸ ਲੱਗਦੇ ਵੈਸੇ?
ਵੇਖੋ ਕਿਹੜਾ ਬਣਦਾ ਹੁਣ।
ਆਜੋ, ਟ੍ਰੈਫਿਕ ਲੱਗ ਗਿਆ, ਟ੍ਰੈਫਿਕ ਲੱਗ ਗਿਆ ਜੀ ਪੂਰਾ। ਅਸੀਂ ਖੜੇ ਆ ਧਰਮਕੋਟ ਚੌਂਕ ਦੇ ਵਿੱਚ ਤੇ ਲੋਕਾਂ ਦੇ ਨਾਲ ਕਰਦੇ ਆ ਗੱਲਬਾਤ ਕਿ ਵੋਟ ਕਿਹਨੂੰ ਪਾਓਗੇ?
ਧਰਮਕੋਟ ਹੀ ਹੈ ਜੀ।
ਵੋਟਾਂ ਕਿਹਨੂੰ ਪਾਉਣੀਆਂ?
ਸਾਡੀ ਤੇ ਵੋਟ ਤਾਂ ਇੱਥੇ ਧਰਮਕੋਟ ਦੀ ਸ਼ਹਿਰਾਂ ਦੇ ਪੈਣੀ ਹੈ ਜੀ।
ਸ਼ਹਿਰਾਂ ਦੇ, ਪਿੰਡਾਂ ਦੇ ਪੈਣੀਆਂ?
ਪਿੰਡਾਂ ਦੇ ਐਸੇ ਪਰ ਹੈ।
ਕੀ ਲੱਗਦਾ ਮਾਹੌਲ ਤੁਹਾਨੂੰ?
ਮਾਹੌਲ ਸਾਨੂੰ ਤਾਂ ਐ ਲੱਗਦਾ ਜਿਵੇਂ ਅਕਾਲੀ ਦਲ ਆਊਗਾ ਜੀ।
ਅੱਛਾ, ਠੀਕ ਆ ਜੀ, ਧੰਨਵਾਦ।
ਜਗਤਾਰ ਸਿੰਘ ਜੀ।
ਕਿਹੜਾ ਪਿੰਡ ਆ?
ਬੱਡੂਵਾਲ ਜੀ।
ਕਿਹਨੂੰ ਵੋਟ ਪਾਉਣੀ ਆ?
ਵੋਟ ਤਾਂ ਹਜੇ ਤਾਂ ਆਉਣਗੀਆਂ ਜਦੋਂ ਸੋਚਾਂਗੇ, ਸਵੇਰੇ ਦੇਖਾਂਗੇ।
ਨਹੀਂ, ਆ ਗਈਆਂ ਸਵੇਰੇ।
ਨਹੀਂ। ਹਜੇ ਤਾਂ ਜ਼ੋਰ ਤਾਂ ਹਜੇ ਤਾਂ ਚਾਰੇ ਪਾਰਟੀਆਂ ਤੇ ਹੀ ਹੈ ਜੀ।
ਕਿਹਦਾ ਜ਼ੋਰ ਕਿਹਦਾ ਲੱਗਦਾ? ਅੱਛਾ।
ਤੇ ਅਜੇ ਕੋਈ ਪਤਾ ਨਹੀਂਗਾ, ਮੌਕੇ ਤੇ ਆ, ਮੌਕੇ ਤੇ ਹੈ ਜੀ, ਹਜੇ ਤਾਂ ਕੋਈ ਪਤਾ ਨਹੀਂਗਾ ਆਪਾਂ ਨੂੰ ਵੀ।
ਤੁਸੀਂ ਕਿਹਨੂੰ ਪਾਉਣੀ ਠੀਕ ਹੈ ਜੀ, ਧੰਨਵਾਦ।
ਹਜੇ ਤਾਂ ਸਾਡੇ ਕੋਲ ਹੀ ਨਹੀਂ ਕੋਈ ਪਹੁੰਚਿਆ ਜੀ।
ਅੱਛਾ, ਆ ਬਾਈ ਖੜੇ ਆ, ਆਪਾਂ ਪੁੱਛਦੇ ਆ। ਬਾਈ ਜੀ, ਕੀ ਨਾਮ ਆ?
ਗੁਰਪ੍ਰੀਤ।
ਕਿਹੜਾ ਪਿੰਡ ਆ?
ਬੱਡੂ ਵਾਲਾ।
ਵੋਟ ਕਿਹਨੂੰ ਪਾਓਗੇ?
ਜੋ ਮਰਜ਼ੀ ਪਾ ਦਈਏ।
ਨਹੀਂ, ਤਾਂ ਵੀ ਕਿਹਦਾ ਜ਼ੋਰ ਲੱਗਦਾ?
ਕਾਕੇ ਦਾ ਜੋ ਲੱਗਦਾ ਜੀ।
ਕਾਕਾ ਲੋਹਗੜ੍ਹ ਦਾ, ਕਾਂਗਰਸ ਵਾਲੀ?
ਹਾਂਜੀ।
ਅੱਛਾ, ਠੀਕ ਹੈ ਜੀ, ਮਿਹਰਬਾਨੀ। ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਹਾਕਮ ਸਿੰਘ ਜੀ।
ਹਾਕਮ ਸਿੰਘ ਜੀ, ਵੋਟ ਕਿਹਨੂੰ ਪਾਓਗੇ?
ਵੋਟ ਆਮ ਪਾਰਟੀ।
ਆਮ ਆਦਮੀ ਪਾਰਟੀ?
ਨਹੀਂ, ਮੂੰਹ ਤੋਂ ਨਿਕਲ ਗਿਆ।
ਹਾਂਜੀ?
ਆਜ਼ਾਦ ਪਾਰਟੀ।
ਆਜ਼ਾਦ ਪਾਰਟੀ। ਆਜ਼ਾਦ ਪਾਰਟੀ ਕੌਣ ਖੜਿਆ?
ਮੈਂ ਕਿਹਾ ਮੈਂ ਘਰ ਦੀ ਖੜੀ ਮਨਜੀਤ ਕੌਰ।
ਅੱਛਾ ਜੀ, ਉਹਨਾਂ ਨੂੰ ਪਾਓਗੇ। ਠੀਕ ਹੈ ਜੀ, ਧੰਨਵਾਦ। ਆ ਜਾਓ, ਟ੍ਰੈਫਿਕ ਲੱਗੀ ਜਾਂਦਾਗਾ। ਆ ਰਹੇ ਆ, ਜਾ ਰਹੇ ਆ, ਪੁੱਛਦੇ ਆ ਆਪਾਂ। ਕੀ ਹਾਲ ਆ?
ਠੀਕ ਹੈ।
ਕੀ ਨਾਮ ਆ?
ਸੰਦੀਪ ਜੀ। ਕੀ ਹੈ?
ਕਿਹਨੂੰ ਵੋਟ ਪਾਓਗੇ?
ਵੋਟ।
ਕਿਹੜਾ ਪਿੰਡ ਆ?
ਬੱਡੂ ਵਾਲਾ।
ਕਿਹਨੂੰ ਵੋਟ ਪਾਓਗੇ?
ਵੋਟ ਕੋਈ ਨਾ, ਪਾ ਦਾਂਗੇ ਕਿਸੇ ਨੂੰ।
ਠੀਕ ਆ, ਕਹਿੰਦਾ ਪਾ ਦਾਂਗੇ ਬਾਈ, ਕਹਿੰਦਾ ਵੋਟ ਕਿਸੇ ਨੂੰ, ਕਿਸੇ ਨੂੰ, ਕਿਸੇ ਨੂੰ ਪਾ ਦਾਂਗੇ।
ਆਪਾਂ ਖੜੇ ਆ ਚੌਂਕ ਦੇ ਵਿੱਚ ਤੇ ਕਰਦੇ ਆ ਲੋਕਾਂ ਦੇ ਨਾਲ ਗੱਲਬਾਤ ਕਿ ਵੋਟਾਂ ਦਾ ਟਾਈਮ ਆ, ਵੋਟ ਕਿਹਨੂੰ ਪਏਗੀ? ਵੋਟ ਕਿਹਨੂੰ ਪਾਓਗੇ?
मेरे को पता नहीं है।
ਓਕੇ, ਜਾਓ। ਕੀ ਹਾਲ ਆ ਬਾਈ? ਕੀ ਨਾਮ ਆ, ਕੀ ਨਾਮ ਆ?
ਹਾਂਜੀ। ਮੇਰਾ ਨਾਮ ਸੁਖਬੀਰ ਜੀ।
ਕਿਹੜਾ ਪਿੰਡ ਆ?
ਆਹ ਹੀ ਆਈ ਧਰਮਕੋਟ ਹੀ।
ਵੋਟ ਕਿਹਨੂੰ ਪਾਓਗੇ?
ਵੋਟ ਜੀ ਅਕਾਲੀ ਦਲ ਹੀ ਹੋਊਗਾ ਮੇਰੇ ਹਿਸਾਬ ਨਾਲ।
ਅੱਛਾ, ਵਧੀਆ ਲੱਗਦਾ?
ਹਾਂਜੀ। ਹਾਂ, ਅਕਾਲੀ ਕਾਂਗਰਸ ਹੀ ਆ, ਆਮ ਨੇ ਤਾਂ ਕੁਝ ਨਹੀਂ ਕੀਤਾ।
ਅੱਛਾ, ਠੀਕ ਆ ਜੀ, ਧੰਨਵਾਦ।
ਹਾਂ, ਨਾ ਹੀ 27 ਚ ਆਊਗੀ।
ਠੀਕ ਆ ਜੀ। ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਆ।